ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਪੈਟਰੋਲ ਡੀਜ਼ਲ ਤੇ ਵੈਟ ਦੇ ਰੇਟ ਵਧਾਏ ਗਏ ਹੈ, ਉਸ ਦੇ ਨਾਲ ਹਰਿਆਣਾ ਦੇ ਜਿਹੜੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਪੈਟਰੋਲ ਪੰਪ ਹੈ, ਉਹਨਾਂ ਕੀ ਆਮਦਨੀ 'ਚ ਵਾਧਾ ਹੋਇਆ ਹੈ। ਖਾਸ ਕਰ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਇਲਾਕੇ ਦੇ ਜਿਹੜੇ ਬਾਰਡਰ ਹੈ, ਉਧਰ ਰਾਜਪੁਰੇ ਦੇ ਸਾਥ ਬਾਰਡਰ ਲੱਗਦਾ ਹਰਿਆਣੇ ਦਾ। ਇਸ ਤਰ੍ਹਾਂ ਪੰਜਾਬ ਦੇ ਡੱਬਾਂ ਵਾਲੇ ਏਰੀਆ ਹੈ, ਖਨੌਰੀ ਪਾਸੇ ਜਿਹੜੇ ਹਰਿਆਣਾ ਬਾਰਡਰ ਲੱਗਦੇ ਹੈ, ਉੱਥੇ ਪੈਟਰੋਲ ਦਾ ਰੇਟ 1.5 ਰੁਪਏ ਦਾ ਡਿਫਰੈਂਸ ਆ ਗਿਆ ਹੈ, ਜਿਸ ਦੇ ਨਾਲ ਪੰਜਾਬ ਦੇ ਜਿਹੜੇ ਪੈਟਰੋਲ ਪੰਪ ਹੈ ਉਹਨਾਂ ਨੂੰ ਨੁਕਸਾਨ ਹੋਵੇਗਾ ਔਰ ਹਰਿਆਣਾ ਦੇ ਪੈਟਰੋਲ ਪੰਪ ਜਿਹੜੇ ਮਾਲਿਕ ਹੈ ਉਹਨਾਂ ਕੀ ਆਮਦਨੀ 'ਚ ਵਾਧਾ ਹੋਵੇਗਾ ਔਰ ਉਸ ਦੇ ਨਾਲ ਹਰਿਆਣਾ ਨੂੰ ਟੈਕਸ ਵੀ ਵੱਧ ਮਿਲੇਗਾ। ਲੱਖਾਂ ਰੁਪਏ ਦਾ ਟੈਕਸ ਦਾ ਨੁਕਸਾਨ ਪੰਜਾਬ ਨੂੰ ਹੋਵੇਗਾ, ਲੇਕਿਨ ਹਰਿਆਣਾ ਦੇ ਨਾਲ ਲੱਗਦੇ ਬਾਰਡਰ ਦੇ ਨਾਲ ਖਾਸ ਤੌਰ ਤੇ ਜਿਹੜੇ ਇਲਾਕੇ ਹੈ, ਉਹਨਾਂ ਇਲਾਕੇ ਦੇ ਲੋਕਾਂ ਨੂੰ ਪੈਟਰੋਲ ਸਸਤਾ ਮਿਲਣ ਨਾਲ ਰਾਹਤ ਮਿਲੀ ਹੈ। ਸਾਦੀਪੁਰ।
ਬਹੁਤ ਮਹਿੰਗਾਈ ਹੈ, ਤੇਲ ਇੱਥੋਂ ਪਾਉਣਾ ਚਾਹੀਦਾ ਹਰਿਆਣਾ ਤੋਂ।
हरियाणा का ठीक है?
हाँ जी, हाँ, सही है, तेल भी ठीक है।
ਇਹ ਬਿਲਕੁਲ ਹੋਣਾ ਨਹੀਂ ਚਾਹੀਦਾ ਜੀ, ਰੇਟ ਤਾਂ ਸੇਮ ਹੀ ਹੋਣੇ ਚਾਹੀਦੇ ਹੈ।
अब आपको यहाँ फायदा है, यहाँ डलवाओगे?
ਬਿਲਕੁਲ, ਹਰਿਆਣੇ 'ਚ ਤਾਂ ਹੀ ਆਉਂਦੇ ਹਾਂ ਜੀ ਅਸੀਂ। 1.5 ਰੁਪਏ ਦਾ ਰੇਟ ਦਾ ਫਰਕ ਹੈ ਜੀ, ਉਹ ਫਰਕ ਕਰਕੇ ਅਸੀਂ ਤਦੀ ਵਿੱਚ ਪਵਾਉਣ ਆਉਂਦੇ ਹਾਂ। ਅਸੀਂ ਪੰਜਾਬ ਵਾਲੇ ਛੋੜ ਕੇ ਅਸੀਂ ਇੱਧਰ ਹਰਿਆਣੇ ਚ ਆਉਂਦੇ ਹਾਂ ਜੀ।
1.5 ਰੁਪਏ ਦਾ ਫਰਕ ਆ ਜੀ ਇੱਥੇ ਹਰਿਆਣੇ 'ਚ। ਉਹ ਕਾਫੀ ਅਸਰ ਪੈਣਾ ਜੀ, ਹਰ ਇੱਕ ਚੀਜ਼ ਮਹਿੰਗੀ ਹੋ ਗਈ, ਮਹਿੰਗਾਈ ਨੇ ਤਾਂ ਪਹਿਲਾਂ ਹੀ ਲੱਕ ਤੋੜਿਆ ਪਿਆ ਜੀ, ਵੀ ਇਹ ਚੀਜ਼ ਗਲਤ ਕਰਿਆ ਜੀ ਉਹ। ਹਾਂ ਜੀ ਹਾਂ, ਨਹੀਂ ਉਰੇ ਤੋਂ ਅਸੀਂ ਨੇ ਹੁਣ ਸਮਾਣੇ ਤੋਂ ਪਵਾਉਂਦੇ ਹਾਂ ਜੀ ਹਰਿਆਣੇ 'ਚ, ਉਰੇ ਹਰਿਆਣੇ ਦੇ ਪੰਪ ਨੇ, ਹਰਿਆਣੇ 'ਚ ਪਵਾਉਂਦੇ ਹਾਂ। ਅੱਗੇ ਪੰਜਾਬ 'ਚ ਪਵਾ ਲੈਂਦੇ ਤੇ ਜੀ, ਹੁਣ ਪਵਾਉਣਾ ਨਹੀਂ ਹੈਗਾ ਜੀ।
ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ, ਕੀ ਡਿਊਟੀ ਹੈ?
ਮੈਂ ਇੱਥੇ ਮੈਨੇਜਰ ਹਾਂ। 1.5 ਰੁਪਏ ਦਾ ਡਿਫਰੈਂਸ ਹੈ ਜੀ ਲੀਟਰ ਪਿੱਛੇ।
ਪਿੱਛੇ ਤੁਹਾਡਾ ਜਿਸ ਤਰ੍ਹਾਂ ਪੰਜਾਬ ਮੈਂ ਬਰਾਬਰ ਹੋ ਗਿਆ ਸੀ, ਤੁਹਾਡੀ ਸੇਲ ਤੇ ਫਰਕ ਸੀ ਉਹਦਾ?
ਹਾਂਜੀ। ਹਾਂਜੀ, ਫਰਕ ਸੀਗਾ ਜੀ।
ਅਬ ਜਿਹੜਾ ਡਾਊਨ ਆਇਆ ਹਰਿਆਣਾ ਦੇ ਵਿੱਚ, ਮੰਨ ਲਓ ਘਟ ਹੈ, ਤਾਂ ਫਰਕ ਪਏਗਾ ਤੁਹਾਡੇ ਕਾਰੋਬਾਰ ਤੇ?
ਹਾਂਜੀ, ਹਾਂਜੀ।
ਦੇਖੋ, ਪਹਿਲਾਂ ਤਾਂ ਤਕਰੀਬਨ ਸਾਡੇ ਕੋਲ ਬਰਾਬਰ ਸੀ ਤਕਰੀਬਨ ਪੈਟਰੋਲ ਦਾ ਰੇਟ। ਹੁਣ ਜਿਹੜਾ ਇਹਨੇ ਪੰਜਾਬ ਸਰਕਾਰ ਨੇ ਕੱਲ੍ਹ ਵੈਟ ਵਧਾਇਆ, ਉਹਦੇ ਨਾਲ 1.5 ਕੁ ਰੁਪਏ ਦਾ ਫਰਕ ਪੈ ਗਿਆ। ਸਾਡੇ ਹਰਿਆਣੇ 'ਚ ਪੈਟਰੋਲ ਸਸਤਾ ਹੋ ਗਿਆ, ਪੰਜਾਬ ਦਾ ਮਹਿੰਗਾ ਹੋ ਗਿਆ। ਇਹਦੇ ਕਰਕੇ ਹੁਣ ਗਾਹਕ ਤਕਰੀਬਨ ਜਿਹੜੇ ਤਾਂ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਲੱਗਦੇ ਨੇ, ਜਿਵੇਂ ਸਮਾਣੇ ਦੇ ਨੇੜੇ ਨੇੜੇ ਤੇ ਸਾਡੇ ਜਿਹੜੇ 4-5 ਪੰਪ ਨੇ, ਬਾਕੀ ਅੱਗੇ ਨਵੇਂ ਗਾਉਂ ਦੇ ਕੋਲ ਨੇ ਤੇ ਘਮੇੜੀ ਹੈ, ਤੇ ਉਹ ਮਿਲਾ ਕੇ 14-15 ਪੰਪ ਬਣ ਜਾਂਦੇ ਨੇ ਹਰਿਆਣੇ ਦੇ ਜਿਹੜੇ ਬਾਰਡਰ ਤੇ ਲੱਗਦੇ ਨੇ।
ਕਿੰਨੇ ਕੁ ਪੈਟਰੋਲ ਪੰਪ?
ਜਿਹੜੇ ਪਹਿਲਾਂ ਲੋਸ ਸੀ, ਹੁਣ ਤਕਰੀਬਨ ਹੁਣ ਇਹਨਾਂ ਦਾ ਕੰਮ ਚੱਲਣਾ ਸ਼ੁਰੂ ਹੋ ਜਾਏਗਾ।
ਵੀ ਫਾਇਦਾ ਹੈ?
ਹਾਂ, ਹਰਿਆਣਾ ਗੌਰਮੈਂਟ ਨੂੰ ਵੀ ਬੈਨੀਫਿਟ ਹੋਏਗਾ ਤੇ ਗਾਹਕ ਵੀ ਵਧੇਗਾ, ਸੇਲ ਵੀ ਵਧੇਗੀ।
ਸੇਲ ਵੀ ਵਧੇਗੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.